ਅੱਜ ਦਾ ਸੰਦੇਸ਼, ਅਸੀਂ ਡਰਪੋਕ ਨਹੀਂ ਰਹਿਣਾ ਹੈ। ਕੀ ਨਹੀਂ ਹੋਣਾ? ਅਸੀਂ ਡਰਪੋਕ ਨਹੀਂ ਹੋਣਾ। ਆਮ ਤੌਰ ਤੇ ਇਨਸਾਨ ਦੇ ਜੀਵਨ 'ਚ ਕਈ ਤਰ੍ਹਾਂ ਦੇ ਡਰ ਹੁੰਦੇ ਆ। ਕੁਝ ਲੋਕ ਉੱਚੀ ਥਾਂ ਤੇ ਜਾਣ ਦੇ ਲਈ ਡਰਦੇ ਆ। ਕੁਝ ਲੋਕ ਜਹਾਜ਼ 'ਚ ਯਾਤਰਾ ਕਰਦੇ ਸਮੇਂ ਵੀ ਡਰਦੇ ਆ। ਕੁਝ ਲੋਕ ਪਾਣੀ ਤੋਂ ਡਰਦੇ ਆ। ਤਲਾਬ ਦੇ ਕੋਲ, ਨਦੀ ਦੇ ਕੋਲ, ਨਹਿਰ ਦੇ ਕੋਲ ਜਾਂ ਸਮੁੰਦਰ ਦੇ ਕੋਲ ਜਾਣ ਤੋਂ ਉਹ ਡਰਦੇ ਆ। ਕੁਝ ਲੋਕ ਲਿਫਟ 'ਚ ਜਾਣ ਤੋਂ ਡਰਦੇ ਆ। ਅਚਾਨਕ ਬਿਜਲੀ ਚੱਲ ਜਾਏ, ਹਨੇਰਾ ਹੋ ਜਾਏ ਤਾਂ ਕੁਝ ਲੋਕ ਡਰਦੇ ਆ। ਇਸ ਤਰ੍ਹਾਂ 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 ਦੇ ਫੋਬੀਆਸ ਹੈ, ਕਈ ਤਰ੍ਹਾਂ ਦੇ ਡਰ ਹੈ। ਪਰ ਬਾਈਬਲ ਕੀ ਕਹਿੰਦੀ ਆ ਤੁਸੀਂ ਜਾਣਦੇ ਹੋ? ਨਾ ਡਰ। ਹਾਂ, ਇਸ ਤਰ੍ਹਾਂ ਕਿੰਨੀ ਵਾਰ ਲਿਖਿਆ ਗਿਆ ਹੈ ਤੁਸੀਂ ਜਾਣਦੇ ਹੋ? 366 ਵਾਰ ਬਾਈਬਲ 'ਚ ਲਿਖਿਆ ਹੈ ਨਾ ਡਰ। ਸਾਲ 'ਚ ਕਿੰਨੇ ਦਿਨ ਹੁੰਦੇ ਆ ਦੱਸੋ? 365 ਦਿਨ। 366 ਵਾਰ ਕਿਉਂ ਲਿਖਿਆ ਗਿਆ ਹੈ? 4 ਸਾਲਾਂ 'ਚ ਇੱਕ ਵਾਰ ਲੀਪ ਈਅਰ ਆਉਂਦਾ ਹੈ। ਉਸ ਲੀਪ ਈਅਰ 'ਚ 366 ਦਿਨ ਹੁੰਦੇ ਆ। ਉਸ ਲੀਪ ਈਅਰ 'ਚ ਫੈਬਰੂਅਰੀ 29 ਤਰੀਕ ਦੀ ਹੁੰਦੀ ਆ। ਯਾਨੀ ਤੁਸੀਂ ਜਾਂ ਮੈਂ ਜਾਂ ਅਸੀਂ ਲੀਪ ਈਅਰ ਆਉਣ ਤੇ ਵੀ ਉਹਨਾਂ ਸਾਲਾਂ 'ਚ ਵੀ ਸਾਡੇ ਵਿੱਚੋਂ ਕਿਸੇ ਨੂੰ ਡਰਨ ਦੀ ਲੋੜ ਨਹੀਂ ਆ, ਘਬਰਾਉਣ ਦੀ ਲੋੜ ਨਹੀਂ ਆ। ਇਹ ਪਰਮੇਸ਼ਵਰ ਦਾ ਹੁਕਮ ਹੈ। ਮੈਂ ਦੱਸਿਆ ਨਾ, ਇਨਸਾਨ ਦੇ ਜੀਵਨ 'ਚ ਕਈ ਤਰ੍ਹਾਂ ਦੇ ਡਰ ਹੁੰਦੇ ਆ, ਜਿਵੇਂ ਕਿ ਪਤਾ ਨਹੀਂ ਕੋਈ ਬਿਮਾਰੀ ਨਾ ਹੋ ਜਾਏ, ਕਿਤੇ ਮੈਂ ਮਰ ਨਾ ਜਾਵਾਂ, ਡਰ, ਕੋਈ ਵੱਡਾ ਰੋਗ ਨਾ ਲੱਗ ਜਾਵੇ, ਡਰ। ਅੱਜ ਮੈਂ ਤੁਹਾਡੇ ਤੋਂ ਸਵਾਲ ਪੁੱਛਦਾ ਹਾਂ, ਤੁਸੀਂ ਕਿਹਦੇ ਤੋਂ ਡਰਦੇ ਹੋ? ਕਿਹੜੀ ਗੱਲ ਤੋਂ ਡਰਦੇ ਹੋ? ਕਿਉਂ ਡਰਦੇ ਹੋ? ਇੱਕ ਵਿਅਕਤੀ 'ਚ ਡਰ ਸੀ, ਜਾਣਦੇ ਹੋ ਕੀ ਸੀ? ਕਿਤੇ ਮੈਨੂੰ ਲੈਪਰਸੀ ਨਾ ਹੋ ਜਾਏ। ਐਸਾ ਡਰ ਕੀ ਹੋ ਜਾਏ? ਕਿਤੇ ਲੈਪਰਸੀ ਨਾ ਹੋ ਜਾਏ, ਕੋੜ੍ਹ ਦੀ ਬਿਮਾਰੀ ਨਾ ਹੋ ਜਾਏ, ਐਸਾ ਡਰ। ਐਸੇ ਡਰ ਤੇ ਸ਼ੱਕ ਦੇ ਨਾਲ ਸਮੇਂ-ਸਮੇਂ ਤੇ ਆਪਣੇ ਸਰੀਰ ਤੇ ਹੱਥ ਲਾ ਕੇ ਵੇਖਦਾ ਸੀ। ਸਪਰਸ਼ ਹੋਣ ਤੇ ਚਲੋ ਚੰਗਾ ਕੋੜ੍ਹ ਨਹੀਂ ਹੋਇਆ, ਇਹ ਸੋਚ ਕੇ ਸ਼ਾਂਤੀ ਨਾਲ ਰਹਿੰਦਾ ਸੀ। ਇੱਕ ਦਿਨ ਇੱਕ ਵਿਆਹ 'ਚ ਗਿਆ, ਸਾਰੇ ਲੋਕ ਭੋਜਨ ਲਈ ਬੈਠੇ ਸੀ। ਭੋਜਨ ਕਰਦੇ ਸਮੇਂ ਉਸ ਨੂੰ ਸ਼ੱਕ ਪਿਆ, ਅੱਜ ਮੈਂ ਆਪਣੇ ਸਰੀਰ ਨੂੰ ਜਾਂਚ ਕੇ ਨਹੀਂ ਵੇਖਿਆ, ਹੋ ਸਕਦਾ ਅੱਜ ਮੈਨੂੰ ਕੋੜ੍ਹ ਹੋ ਗਿਆ ਹੋਵੇ। ਇਹ ਸੋਚ ਕੇ ਉਹਨੇ ਪੱਟ ਤੇ ਚੁੰਡੀ ਵੱਢੀ।
ਹੁਣ ਕੀ ਹੋਏਗਾ? ਸਪਰਸ਼ ਨਹੀਂ ਸੀ। ਉਸ ਨੂੰ ਡਰ ਲੱਗਿਆ ਪਿਆਰਿਓ, ਕੰਬਣ ਲੱਗਾ। ਇਹ ਕੀ ਆ? ਜੇ ਮੈਂ ਚੁੰਡੀ ਵੱਢ ਰਿਹਾ ਹਾਂ ਤਾਂ ਪਤਾ ਨਹੀਂ ਚੱਲ ਰਿਹਾ ਹੈ। ਹੋਰ ਥੋੜੀ ਜ਼ੋਰ ਨਾਲ ਵੱਢਿਆ, ਮਹਿਸੂਸ ਨਹੀਂ ਹੋ ਰਿਹਾ ਸੀ। ਉਸ ਨੂੰ ਸਮਝ ਆ ਗਿਆ ਪਿਆਰਿਓ, ਜਿਹੜੀ ਬਿਮਾਰੀ ਹੋ ਗਈ ਸੋਚ ਕੇ ਡਰ ਰਿਹਾ ਸੀ। ਦੱਸੋ ਕੀ ਹੋਇਆ? ਆਖਰ ਹੋ ਗਈ। ਕੀ ਹੋਈ? ਕੋੜ੍ਹ ਦੀ ਬਿਮਾਰੀ। ਉਹ ਜਿਹੜੀ ਗੱਲ ਤੋਂ ਡਰਿਆ ਉਹਦੇ ਜੀਵਨ 'ਚ ਕੀ ਹੋਇਆ? ਉਹੀ ਆ ਗਈ। ਹੋਰ ਥੋੜੀ ਜ਼ੋਰ ਨਾਲ ਵੱਢਿਆ, ਨਾਲ ਦਾ ਜ਼ੋਰ ਨਾਲ ਚਿੱਲਾਇਆ। ਕੌਣ ਚਿੱਲਾਇਆ? ਨਾਲ ਵਾਲਾ। ਨਾਲ ਦਾ ਕਿਉਂ ਚਿੱਲਾਇਆ? ਤੂੰ ਕੌਣ ਆਦਮੀ ਆ? ਕਦੋਂ ਤੋਂ ਵੇਖ ਰਿਹਾ ਹਾਂ ਮੇਰੇ ਪੱਟ ਤੇ ਚੁੰਡੀ ਵੱਢਦਾ ਜਾ ਰਿਹਾ, ਕਿਵੇਂ ਦਾ ਆਦਮੀ ਆ? ਹਜੇ ਤੱਕ ਮੈਂ ਤੇਰੇ ਹੀ ਚੁੰਡੀ ਵੱਢੀ ਸੀ, ਆਪਣਾ ਪੱਟ ਸਮਝ ਕੇ ਮੈਂ ਚੁੰਡੀ ਵੱਢਦਾ ਰਿਹਾ। ਹੁਣ ਅਸਲ 'ਚ ਦੱਸੋ ਕੀ ਕੋੜ੍ਹ ਦੀ ਬਿਮਾਰੀ ਹੋਈ? ਬੋਲੋ, ਨਹੀਂ ਹੋਈ। ਪਰ ਉਹਦੇ ਕਾਰਨ ਕੀ ਹੋਇਆ? ਦੱਸੋ। ਉਹਦੇ ਜੀਵਨ 'ਚ ਡਰ ਆ ਗਿਆ। ਡਰ ਦਾ ਕਾਰਨ ਕੀ ਆ? ਸ਼ੱਕ। ਸਮਝ ਗਏ ਹੋ? ਆਪਣੇ ਜੀਵਨ 'ਚ ਤੁਸੀਂ ਆਮ ਤੌਰ ਤੇ ਕਿਉਂ ਡਰਦੇ ਹੋ? ਕਿਤੇ ਨੌਕਰੀ ਨਾ ਚਲੀ ਜਾਏ, ਡਰ। ਸ਼ਾਇਦ ਮੇਰਾ ਵਿਆਹ ਨਹੀਂ ਹੋਏਗਾ, ਡਰ। ਵਿਆਹ ਹੋ ਵੀ ਜਾਵੇ ਤਾਂ ਬੱਚੇ ਨਹੀਂ ਹੋਣਗੇ, ਡਰ। ਅਗਰ ਬੱਚੇ ਹੋਣਗੇ ਤਾਂ ਸ਼ਾਇਦ ਲੜਕੀ ਹੋਵੇਗੀ, ਦੂਸਰੀ ਵਾਰ ਪ੍ਰੈਗਨੈਂਟ ਹੋਣ ਤੇ ਫਿਰ ਤੋਂ ਲੜਕੀ ਹੋਵੇਗੀ। ਇਹ ਜ਼ਰੂਰੀ ਆ ਡਰਨਾ? ਅੱਜ ਕਿਹੜਾ ਡਰ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਸਤਾ ਰਿਹਾ? ਸੋਚ ਕੇ ਵੇਖੋ। ਤੁਹਾਡੇ ਹਰ ਡਰ ਤੋਂ ਬਚਾਉਣ ਦੇ ਲਈ ਪਰਮੇਸ਼ਵਰ ਕੀ ਕਹਿ ਰਿਹਾ ਜਾਣਦੇ ਹੋ? ਨਾ ਡਰ, ਮੈਂ ਤੇਰੇ ਨਾਲ ਹਾਂ। ਇਹ ਪਰਮੇਸ਼ਵਰ ਦੁਆਰਾ ਕੀਤਾ ਸਾਡੇ ਨਾਲ ਵਾਅਦਾ ਹੈ। ਅੱਜ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਉਹ ਕੀਮਤੀ ਗੱਲ ਇਹ ਹੈ ਕਿ ਤੁਸੀਂ ਡਰਨਾ ਨਹੀਂ, ਤੁਸੀਂ ਕਦੇ ਡਰਪੋਕ ਨਹੀਂ ਬਣਨਾ। ਮਤੀ 14ਵਾਂ ਅਧਿਆਏ 19ਵਾਂ ਵਚਨ। ਤਦ ਉਸਨੇ ਲੋਕਾਂ ਨੂੰ ਘਾਹ ਤੇ ਬੈਠਣ ਦੇ ਲਈ ਕਿਹਾ। 5 ਰੋਟੀਆਂ ਤੇ 2 ਮਛਲੀਆਂ ਨੂੰ ਲੈ ਕੇ ਸਵਰਗ ਦੇ ਵੱਲ ਵੇਖ ਕੇ ਧੰਨਵਾਦ ਕੀਤਾ, ਰੋਟੀਆਂ ਤੋੜ ਕੇ ਚੇਲਿਆਂ ਨੂੰ ਦਿੱਤੀਆਂ। ਉਸ ਸਮੇਂ ਯੀਸ਼ੂ ਮਸੀਹ ਦੇ ਸਾਹਮਣੇ ਲਗਭਗ 20 ਤੋਂ 30 ਹਜ਼ਾਰ ਲੋਕ, ਆਦਮੀ, ਔਰਤ, ਬੱਚੇ ਸੀ ਅਤੇ ਉਹਨਾਂ ਨੂੰ ਭੁੱਖ ਲੱਗ ਰਹੀ ਸੀ। ਭੁੱਖ ਨਾਲ ਤੜਫ ਰਹੇ ਹੋਏ ਲੋਕਾਂ ਨੂੰ ਭੋਜਨ ਖਵਾਉਣਾ ਹੈ। ਜਦ ਯੀਸ਼ੂ ਨੇ ਇਸ ਤਰ੍ਹਾਂ ਸੋਚਿਆ, ਇੱਕ ਬੱਚੇ ਨੇ 5 ਰੋਟੀਆਂ ਤੇ 2 ਮਛਲੀਆਂ ਦਿੱਤੀਆਂ। ਸਮੱਸਿਆ ਤਾਂ ਬਹੁਤ ਵੱਡੀ ਸੀ, ਪਰ ਯੀਸ਼ੂ ਦੇ ਹੱਥ 'ਚ 5 ਰੋਟੀਆਂ ਤੇ 2 ਮਛਲੀਆਂ ਸੀ। ਅੱਜ ਕੋਈ ਇਸ ਤਰ੍ਹਾਂ ਹੈ ਕਹਿਣ ਵਾਲਾ, ਪਾਸਟਰ ਜੀ ਮੇਰੇ ਜੀਵਨ 'ਚ ਬਹੁਤ ਵੱਡੀ ਸਮੱਸਿਆ ਹੈ, ਪਰ ਮੇਰੇ ਹੱਥ ਵਿੱਚ ਬਹੁਤ ਘੱਟ ਹੈ। ਬੇਟੀ ਦਾ ਵਿਆਹ ਕਰਨਾ ਚਾਹੁੰਦਾ ਹਾਂ, ਘਰ ਖਰੀਦਣਾ ਚਾਹੁੰਦਾ ਹਾਂ, ਜ਼ਮੀਨ ਖਰੀਦਣਾ ਚਾਹੁੰਦਾ ਹਾਂ।
ਬੱਚਿਆਂ ਨੂੰ ਵਧੀਆ ਸਿੱਖਿਆ ਦੇਣਾ ਚਾਹੁੰਦਾ ਹਾਂ, ਬੱਚਿਆਂ ਦੀ ਭਵਿੱਖ ਦੇ ਵਿਸ਼ੇ 'ਚ ਮੈਂ ਵੱਡੇ ਵੱਡੇ ਸੁਪਨੇ ਵੇਖ ਰਿਹਾ ਹਾਂ। ਜਾਂ ਫਿਰ ਤੁਸੀਂ ਕਹਿ ਰਹੇ ਹੋ ਕਿ ਮੇਰੇ ਜੀਵਨ 'ਚ ਬਿਮਾਰੀ ਦੀ ਸਮੱਸਿਆ ਆ ਗਈ, ਆਰਥਿਕ ਤੰਗੀ ਆ ਗਈ, ਜਾਂ ਆਪਰੇਸ਼ਨ ਦੀ ਸਮੱਸਿਆ ਆ ਗਈ, ਜਾਂ ਕੋਈ ਹੋਰ ਵੱਡੀ ਸਮੱਸਿਆ ਆ ਗਈ। ਸਮੱਸਿਆ ਬਹੁਤ ਵੱਡੀ ਆ, ਪਰ ਦੂਰ ਕਰਨ ਦੇ ਲਈ ਮੇਰੀ ਤਨਖਾਹ ਥੋੜੀ ਆ ਅਤੇ ਨੌਕਰੀ ਮੇਰੀ ਛੋਟੀ ਆ, ਮੇਰਾ ਕਾਰੋਬਾਰ ਛੋਟਾ ਹੈ, ਮੇਰਾ ਧੰਦਾ ਛੋਟਾ ਹੈ, ਮੇਰੀ ਖੇਤੀ ਕਿਸਾਨੀ ਵੀ ਛੋਟੀ ਆ। ਮੈਂ ਆਪਣੇ ਜੀਵਨ ਦੀ ਇਸ ਸਮੱਸਿਆ ਨੂੰ ਆਪਣੀ ਇਸ ਛੋਟੀ ਜਿਹੀ ਆਮਦਨੀ ਦੇ ਨਾਲ ਕਿਵੇਂ ਦੂਰ ਕਰਾਂ? ਜੇ ਤੁਸੀਂ ਸੋਚ ਰਹੇ ਹੋ ਕਿ ਮੈਂ ਇਸ ਨੂੰ ਕਿਸ ਤਰ੍ਹਾਂ ਦੂਰ ਕਰ ਸਕਾਂਗਾ, ਬਾਈਬਲ ਦੇ ਵਿੱਚ ਪਰਮੇਸ਼ਵਰ ਇਹਦਾ ਹੱਲ ਦੱਸ ਰਿਹਾ। ਪਰਮੇਸ਼ਵਰ ਦੇ ਸਾਹਮਣੇ ਬਹੁਤ ਵੱਡੀ ਸਮੱਸਿਆ ਸੀ, ਕਿਉਂਕਿ ਹਜ਼ਾਰਾਂ ਲੋਕਾਂ ਨੂੰ ਭੋਜਨ ਖਵਾਉਣ ਦੀ ਸਮੱਸਿਆ ਆ ਗਈ ਸੀ। ਪਰ ਯੀਸ਼ੂ ਦੇ ਹੱਥ ਵਿੱਚ 5 ਰੋਟੀਆਂ ਤੇ 2 ਮੱਛਲੀਆਂ ਹੀ ਸੀ। 5 ਰੋਟੀਆਂ 2 ਮੱਛਲੀਆਂ ਦੇਣ ਤੇ ਕੀ ਯੀਸ਼ੂ ਮਸੀਹ ਨੇ ਕਿਹਾ ਕੁਝ? ਇੰਨੇ ਸਾਰੇ ਲੋਕਾਂ ਨੂੰ ਕਿਵੇਂ ਖਵਾ ਸਕਦਾ ਹਾਂ? ਮੇਰੇ ਹੱਥ ਵਿੱਚ ਤੁਸੀਂ 5 ਰੋਟੀਆਂ ਤੇ 2 ਮੱਛਲੀਆਂ ਹੀ ਦਿੱਤੀਆਂ ਹੈ, 30,000 ਲੋਕਾਂ ਨੂੰ ਕਿਵੇਂ ਵੰਡ ਸਕਦਾ ਹਾਂ? ਇਸ ਤਰ੍ਹਾਂ ਯੀਸ਼ੂ ਨੇ ਕਿਹਾ। ਨਹੀਂ ਪਿਆਰਿਓ, ਯੀਸ਼ੂ ਦੇ ਹੱਥਾਂ 'ਚ ਜਦ 5 ਰੋਟੀਆਂ ਤੇ 2 ਮੱਛਲੀਆਂ ਦਿੱਤੀਆਂ ਗਈਆਂ, ਯੀਸ਼ੂ ਨੇ ਕੀ ਕੀਤਾ? ਉਹਨਾਂ 5 ਰੋਟੀਆਂ ਤੇ 2 ਮੱਛਲੀਆਂ ਨੂੰ ਪ੍ਰਭੂ ਦੇ ਹੱਥਾਂ 'ਚ ਸੌਂਪ ਦਿੱਤਾ। ਜਿਵੇਂ 5 ਰੋਟੀਆਂ 2 ਮੱਛਲੀਆਂ ਨੂੰ ਆਸ਼ੀਸ਼ ਦਿੱਤੀ ਗਈ, ਹਜ਼ਾਰਾਂ ਲੋਕਾਂ ਦੇ ਲਈ ਉਹ ਭੋਜਨ 'ਚ ਬਦਲ ਗਈਆਂ। ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਹਾਡੇ ਸਾਹਮਣੇ ਵੱਡੀ ਸਮੱਸਿਆ ਹੋਏਗੀ, ਪਰ ਤੁਹਾਡੇ ਕੋਲ ਪੈਸਾ ਥੋੜਾ ਹੋਵੇਗਾ। ਜੋ ਹੈ ਉਸ ਨੂੰ ਪ੍ਰਭੂ ਦੇ ਸਾਹਮਣੇ ਲਿਆ ਕੇ ਕਹੋ, ਪ੍ਰਭੂ ਮੇਰੇ ਕੋਲ ਇਹੀ ਆ, ਤੁਸੀਂ ਕੀ ਕਰੋਗੇ ਮੈਂ ਨਹੀਂ ਜਾਣਦਾ, ਪਰ ਮੇਰੀਆਂ ਜ਼ਰੂਰਤਾਂ ਨੂੰ ਪੂਰਾ ਕਰੋ ਪ੍ਰਭੂ। ਜਦ ਕਹੋਗੇ ਤਾਂ ਪ੍ਰਭੂ ਚਮਤਕਾਰ ਕਰੇਗਾ, ਅਦਭੁਤ ਕੰਮ ਕਰੇਗਾ, ਜ਼ਰੂਰਤਾਂ ਨੂੰ ਪੂਰਾ ਕਰੇਗਾ ਅਤੇ ਤੁਹਾਨੂੰ ਬਹੁਤਿਆਂ ਲਈ ਉਹ ਗਵਾਹ ਦੇ ਰੂਪ ਦੇ ਵਿੱਚ ਬਣਾਵੇਗਾ। ਤੁਹਾਡੇ ਜੀਵਨ 'ਚ ਕੋਈ ਸਮੱਸਿਆ ਹੋਏਗੀ, ਉਹਦੇ ਹੱਲ ਦੇ ਲਈ ਤੁਹਾਡੇ ਕੋਲ ਬਹੁਤ ਛੋਟਾ ਜਵਾਬ ਹੋਏਗਾ। ਜੇ ਮੇਰੇ ਪ੍ਰਭੂ ਦੇ ਹੱਥਾਂ 'ਚ ਦਓਗੇ, ਉਸ ਛੋਟੇ ਜਵਾਬ ਨੂੰ ਹੀ ਬੜੀ ਵੱਡੀ ਸਮੱਸਿਆ ਦੇ ਉੱਤਰ ਦੇ ਵਿੱਚ ਬਦਲ ਦੇਗਾ। ਉਹ ਅਦਭੁਤ ਪਰਮੇਸ਼ਵਰ ਹੈ। ਉਹੀ ਕੀਤਾ। ਸੁਣੋ, ਪ੍ਰਭੂ ਦੇ ਸਾਹਮਣੇ ਜਦ ਵੱਡੀ ਸਮੱਸਿਆ ਸੀ, ਉਸ ਸਮੱਸਿਆ ਨੂੰ ਦੂਰ ਕਰਨ ਦੇ ਲਈ 5 ਰੋਟੀਆਂ ਤੇ 2 ਮੱਛਲੀਆਂ ਦਿੱਤੀਆਂ ਪਿਆਰਿਓ। ਪਰ ਯੀਸ਼ੂ ਨਿਰਾਸ਼ ਨਹੀਂ ਹੋਇਆ, ਪਰੇਸ਼ਾਨ ਨਹੀਂ ਹੋਇਆ ਕਿ ਕਿਸ ਤਰ੍ਹਾਂ 5 ਰੋਟੀਆਂ ਤੇ 2 ਮੱਛਲੀਆਂ ਦੇ ਨਾਲ ਮੈਂ ਇੰਨੇ ਲੋਕਾਂ ਨੂੰ ਭੋਜਨ ਦਵਾਂ। ਦੁਖੀ ਨਹੀਂ ਹੋਇਆ। ਮਾਤਾ ਪਿਤਾਓ, ਦੁਖੀ ਨਾ ਹੋਵੋ। ਤਨਖਾਹ ਘੱਟ ਹੋ ਸਕਦੀ ਹੈ ਜੋ ਤੁਹਾਡੇ ਲਈ ਪੂਰੀ ਨਹੀਂ ਆ। ਤੁਹਾਡਾ ਬੈਂਕ ਬੈਲੈਂਸ ਥੋੜਾ ਹੈ, ਬੈਲੈਂਸ ਥੋੜਾ ਹੀ ਆ। ਤੁਹਾਡਾ ਖੇਤ ਬਹੁਤ ਛੋਟਾ ਹੈ, ਆਮਦਨ ਥੋੜੀ ਆ। ਤੁਹਾਡੇ ਬੱਚੇ ਬਹੁਤ ਆ, ਤੁਸੀਂ ਪੈਦਾ ਕੀਤੇ, ਪ੍ਰਭੂ ਨੇ ਦਿੱਤੇ ਆ। ਸੋਚੋ, ਤੁਸੀਂ ਪੈਦਾ ਕੀਤੇ, ਪ੍ਰਭੂ ਨੇ ਦਿੱਤੇ। ਜੇ ਪ੍ਰਭੂ ਨੇ ਦਿੱਤੇ ਹੈ ਤਾਂ ਪ੍ਰਭੂ ਹੀ ਉਹਨਾਂ ਨੂੰ ਪਾਲੇਗਾ। ਮੇਰਾ ਪ੍ਰਭੂ ਪਾਲਣ ਵਾਲਾ ਹੈ। ਯਾਦ ਰੱਖੋ, ਅੱਜ ਸੋਚ ਰਹੇ ਹੋ ਕਿ ਸਾਡੇ ਜੀਵਨ 'ਚ ਪਾਲਣਾ ਮੁਸ਼ਕਿਲ ਹੋਏਗਾ, ਨਾ ਡਰੋ।
ਮੈਂ ਬੱਚਿਆਂ ਨੂੰ ਕਿਵੇਂ ਪਾਲਾਂਗਾ, ਇਸ ਤਰ੍ਹਾਂ ਤੁਸੀਂ ਨਾ ਡਰੋ। ਸ਼ਾਇਦ ਮੈਂ ਭਵਿੱਖ ਨਹੀਂ ਬਣਾ ਸਕਾਂਗਾ, ਐਸਾ ਡਰ ਨਾ ਹੋਣ ਦਿਓ। ਸ਼ਾਇਦ ਮੈਂ ਆਪਣੇ ਬੱਚਿਆਂ ਦਾ ਵਿਆਹ ਨਹੀਂ ਕਰ ਸਕਾਂਗਾ, ਨਾ ਡਰੋ। ਸ਼ਾਇਦ ਮੈਂ ਨੌਕਰੀ ਨਹੀਂ ਦਿਲਵਾ ਸਕਾਂਗਾ, ਨਾ ਡਰੋ। ਸ਼ੈਤਾਨ ਦਾ ਕੀ ਕਰਨਾ? ਸਾਹਮਣਾ ਕਰਨਾ। ਤਦ ਉਹ ਤੁਹਾਡੇ ਸਾਹਮਣਿਓਂ ਦੌੜ ਜਾਏਗਾ। ਸ਼ੈਤਾਨ ਤੁਹਾਡੇ ਤੋਂ ਆਸਾਨੀ ਨਾਲ ਨਹੀਂ ਡਰੇਗਾ। ਸੁਣੋ, ਤੁਸੀਂ ਜਦ ਤੱਕ ਡਰੋਗੇ, ਸ਼ੈਤਾਨ ਤੁਹਾਨੂੰ ਡਰਾਉਂਦਾ ਹੀ ਰਹੇਗਾ। ਤੁਹਾਡੇ ਚੋਂ ਕਿੰਨੇ ਲੋਕ ਪਿੰਡ 'ਚ ਰਹੇ ਆ ਮੈਨੂੰ ਨਹੀਂ ਪਤਾ, ਪਰ ਮੈਂ ਪਿੰਡ 'ਚ ਰਿਹਾ ਹਾਂ। ਪਿੰਡ ਦੇ ਵਿੱਚ 10 ਕੁੱਤੇ ਆਮ ਤੌਰ ਤੇ ਸੂਅਰ ਦਾ ਪਿੱਛਾ ਕਰਦੇ ਆ। ਬੇਚਾਰਾ ਇਹ ਸੂਅਰ ਭੱਜਦਾ ਹੈ ਇਸ ਗਲੀ 'ਚ, ਉਸ ਗਲੀ ਦੇ ਵਿੱਚ, ਇਸ ਪਾਸੇ ਉਸ ਪਾਸੇ, ਜਾਨ ਆਪਣੀ ਹਥੇਲੀ ਤੇ ਰਹਿ ਕੇ ਇੱਧਰ ਉੱਧਰ ਭੱਜਦਾ ਹੈ। ਬਹੁਤ ਥੱਕ ਕੇ ਦੌੜ ਨਹੀਂ ਪਾਉਂਦਾ, ਇੱਕਦਮ ਬ੍ਰੇਕ ਮਾਰ ਕੇ ਪਿੱਛੇ ਮੁੜ ਕੇ ਵੇਖਦਾ ਹੈ। ਬਸ ਪਿਆਰਿਓ, ਉਹ ਕੁੱਤੇ ਵੀ ਬੜੀ ਤੇਜ਼ੀ ਦੇ ਨਾਲ ਬ੍ਰੇਕ ਮਾਰਦੇ ਆ, ਸਕਿਡ ਹੋਣ ਲੱਗਦਾ ਹੈ। ਉਹ 10 ਕੁੱਤੇ ਵੀ ਰੋਡ ਦੇ ਉੱਪਰ ਸਕਿਡ, ਉੱਥੋਂ ਤੱਕ ਸਕਿਡ ਹੋ ਕੇ ਜਿਵੇਂ ਸੂਅਰ ਨੇ ਪਿੱਛੇ ਵੇਖਿਆ, 10 ਕੁੱਤੇ 10 ਰਾਹ ਤੋਂ ਵਾਪਸ ਭੱਜ ਜਾਂਦੇ ਆ। ਪਿਆਰਿਓ, ਉਹਨਾਂ ਨੇ ਪਿੱਛਾ ਕੀਤਾ ਸੀ ਨਾ, ਜਿਵੇਂ ਮਾਰ ਦਾਂਗੇ ਇਸ ਤਰ੍ਹਾਂ ਪਿੱਛਾ ਕੀਤਾ ਸੀ ਨਾ। ਕਦੋਂ ਤੱਕ ਪਿੱਛਾ ਕੀਤਾ? ਜਦ ਤੱਕ ਵਿਰੋਧ, ਬੋਲੋ, ਨਹੀਂ ਕੀਤਾ ਉਦੋਂ ਤੱਕ। ਇੱਕ ਵਾਰ ਸੋਚੋ, ਤੁਹਾਨੂੰ ਆਪਣੇ ਜੀਵਨ 'ਚ ਕਿਸੇ ਵੀ ਹਿੱਸੇ 'ਚ ਡਰਨ ਦੀ ਲੋੜ ਨਹੀਂ ਆ। ਜਦ ਤੱਕ ਡਰੋਗੇ, ਸ਼ੈਤਾਨ ਡਰਾਏਗਾ। ਜਦ ਤੱਕ ਇਸ ਸੰਸਾਰ 'ਚ ਰਹਿਣ ਵਾਲੇ ਸ਼ੈਤਾਨ ਅਤੇ ਜੋ ਮੇਰੇ ਵਿੱਚ ਹੈ ਪਰਮੇਸ਼ਵਰ ਬਹੁਤ ਹੀ ਸਾਮਰਥੀ ਆ, ਸ਼ਕਤੀਸ਼ਾਲੀ ਆ। ਇਸ ਤਰ੍ਹਾਂ ਜਦੋਂ ਵਿਸ਼ਵਾਸ ਕਰੋਗੇ, ਉਹ ਵਿਸ਼ਵਾਸ ਹੀ ਤੁਹਾਨੂੰ ਹਿੰਮਤ ਦੇਗਾ। ਇਸ ਨੂੰ ਯਾਦ ਰੱਖੋ। ਅਸੀਂ ਵੇਖਦੇ ਹਾਂ ਜਦ ਯੀਸ਼ੂ ਦੇ ਹੱਥਾਂ 'ਚ 5 ਰੋਟੀਆਂ 2 ਮਛਲੀਆਂ ਸੀ, ਸਵਰਗ ਦੇ ਵੱਲ ਨਿਗਾਹ ਮਾਰ ਕੇ, ਇਹਦਾ ਅਰਥ ਕੀ ਆ? ਪਰਮੇਸ਼ਵਰ ਦੇ ਵੱਲ ਵੇਖਿਆ। ਪਿਤਾ, ਸਮੱਸਿਆ ਵੱਡੀ ਆ, ਛੋਟਾ ਜਿਹਾ ਉੱਤਰ ਹੈ, ਆਸ਼ੀਸ਼ ਦਿਓ। ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਕੀ ਕੀਤਾ? ਅਦਭੁਤ ਕੰਮ ਕੀਤਾ, ਚਮਤਕਾਰ ਕੀਤਾ। ਰੋਟੀਆਂ ਹਜ਼ਾਰਾਂ ਲਈ ਭੋਜਨ ਦੇ ਵਿੱਚ ਬਦਲ ਗਈਆਂ। ਤੁਹਾਡਾ ਪਰਿਵਾਰ ਛੋਟਾ ਹੋ ਸਕਦਾ ਹੈ, ਤੁਹਾਡਾ ਜੀਵਨ ਛੋਟਾ ਹੋ ਸਕਦਾ ਹੈ, ਤੁਹਾਡੀ ਆਮਦਨ ਛੋਟੀ ਹੋ ਸਕਦੀ ਆ। ਤੁਹਾਡੇ ਉੱਪਰ, ਤੁਹਾਡੇ ਪਰਿਵਾਰ ਦੇ ਉੱਪਰ, ਤੁਹਾਡੀ ਨੌਕਰੀ ਅਤੇ ਆਮਦਨ ਦੇ ਉੱਪਰ ਅਗਰ ਪ੍ਰਭੂ ਦੀ ਆਸ਼ੀਸ਼ ਹੈ ਤਾਂ ਉਹ ਤੁਹਾਡੀਆਂ ਹਰ ਜ਼ਰੂਰਤਾਂ ਨੂੰ ਪੂਰੀਆਂ ਕਰੇਗਾ। ਮੇਰਾ ਸਵਾਲ ਤੁਹਾਡੇ ਉੱਪਰ, ਤੁਹਾਡੇ ਪਰਿਵਾਰ ਦੇ ਉੱਪਰ, ਤੁਹਾਡੀ ਨੌਕਰੀ ਦੇ ਉੱਪਰ, ਤੁਹਾਡੀ ਜ਼ਿੰਮੇਵਾਰੀ ਦੇ ਉੱਪਰ, ਤੁਹਾਡੀ ਕਿਸਾਨੀ, ਤੁਹਾਡੇ ਧੰਦੇ ਦੇ ਉੱਪਰ, ਤੁਹਾਡੇ ਕਾਰੋਬਾਰ ਤੇ ਕੀ ਪਰਮੇਸ਼ਵਰ ਦੀ ਆਸ਼ੀਸ਼ ਹੈ? ਜੇ ਹੈ ਤਾਂ ਚਾਹੇ ਛੋਟੀ ਨੌਕਰੀ ਹੋਵੇ, ਛੋਟਾ ਕਾਰੋਬਾਰ ਹੋਵੇ, ਛੋਟਾ ਧੰਦਾ ਹੋਵੇ, ਛੋਟਾ ਬਿਜ਼ਨਸ ਹੋਵੇ ਜਾਂ ਘੱਟ ਤਨਖਾਹ ਹੋਵੇ, ਪਰਮੇਸ਼ਵਰ ਦੀ ਆਸ਼ੀਸ਼ ਹੋਣ ਤੇ ਉਹ ਹੀ ਤੁਹਾਡੀ ਹਰ ਜ਼ਰੂਰਤ ਨੂੰ ਪੂਰਾ ਕਰੇਗਾ। ਜ਼ਰੂਰਤ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਉਹ ਤੁਹਾਡਾ ਅਤੇ ਮੇਰਾ ਪਰਮੇਸ਼ਵਰ ਹੈ। ਯਾਦ ਰੱਖੋ, ਰਾਈਟ। ਅਦਭੁਤ ਕੰਮ ਹੋਇਆ, ਅਚੰਭਾ ਕੰਮ ਹੋਇਆ, ਹਜ਼ਾਰਾਂ ਲੋਕ ਖਾ ਕੇ ਰੱਜ ਗਏ, 12 ਟੋਕਰੇ ਵੀ ਬਚ ਗਏ।
ਤਦ ਯੀਸ਼ੂ ਮਸੀਹ ਨੇ ਬੈਠ ਕੇ ਕੀ ਕਰਨਾ ਸੀ? ਆਪਣੇ ਸਾਰੇ ਚੇਲਿਆਂ ਨੂੰ ਆਪਣੇ ਕੋਲ ਬੁਲਵਾ ਕੇ, ਕੀ ਕਹਿੰਦੇ ਹੋ, ਲੋਕਾਂ ਨੇ ਕੀ ਫੀਲ ਕੀਤਾ? ਪੇਟ ਭਰ ਕੇ ਖਾਧਾ? 5 ਰੋਟੀਆਂ 2 ਮਛਲੀਆਂ ਹਜ਼ਾਰਾਂ ਲੋਕਾਂ ਨੂੰ ਮੈਂ ਖਵਾਈਆਂ ਨਾ, ਲੋਕੀ ਮੇਰੇ ਬਾਰੇ ਕੀ ਸੋਚ ਰਹੇ ਆ? ਆਮ ਤੌਰ ਤੇ ਸਾਡੇ ਜੀਵਨ 'ਚ ਅਦਭੁਤ ਹੋਣ ਤੇ ਅਸੀਂ ਉਹਦੀ ਚਰਚਾ ਕਰਦੇ ਹਾਂ, ਦੂਜੇ ਨੂੰ ਦੱਸ ਕੇ ਉਹਦੀ ਫੀਲਿੰਗਸ ਕੀ ਆ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਆਲੇ ਦੁਆਲੇ ਦੇ ਲੋਕ ਸਾਡੇ ਬਾਰੇ ਕੀ ਸੋਚਦੇ ਆ ਇਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਯੀਸ਼ੂ ਨੇ ਅਦਭੁਤ ਕੰਮ ਕਰਨ ਤੋਂ ਬਾਅਦ ਆਪਣੇ ਚੇਲਿਆਂ ਨੂੰ ਬੁਲਾ ਕੇ ਕਿਹਾ, ਤੁਸੀਂ ਜਲਦ ਹੀ ਇੱਥੋਂ ਰਵਾਨਾ ਹੋ ਜਾਓ। ਜਿਨ੍ਹਾਂ ਨੇ ਭੋਜਨ ਕਰ ਲਿਆ, ਤੁਸੀਂ ਜਲਦੀ ਹੀ ਆਪਣਾ ਸਾਮਾਨ ਲੈ ਕੇ ਇੱਥੋਂ ਚਲੇ ਜਾਓ, ਜਾਓ। ਭੀੜ ਨੂੰ ਜਲਦੀ ਭਿਜਵਾਇਆ। ਚੇਲਿਆਂ ਨੂੰ ਵੀ ਜਲਦੀ ਨਾਲ ਕਿਹਾ, ਤੁਸੀਂ ਬੇੜੀ ਤੇ ਚੜ੍ਹ ਕੇ ਚਲੇ ਜਾਓ। ਪ੍ਰਭੂ ਕਿਉਂ ਸਭ ਨੂੰ ਭਿਜਵਾ ਰਿਹਾ ਹੈ? ਸਮਾਂ ਹੋ ਗਿਆ। ਕੀ ਹੋ ਗਿਆ? ਕੀ ਟਾਈਮ ਹੋ ਗਿਆ? ਸਿਨੇਮੇ ਦੇ ਲਈ, ਘੁੰਮਣ ਦੇ ਲਈ, ਮੋਬਾਈਲ ਦੇ ਲਈ, ਸੈੱਲਫੋਨ ਦੇ ਲਈ, ਕਿਹਦੇ ਲਈ ਪਿਆਰਿਓ? ਪਿਤਾ ਨਾਲ ਪ੍ਰਾਰਥਨਾ ਕਰਨ ਦਾ ਸਮਾਂ ਯੀਸ਼ੂ ਨੇ ਸਮਾਂ ਨਿਯੁਕਤ ਕੀਤਾ। ਉਹ ਸਮਾਂ ਪੂਰਾ ਹੁੰਦੇ ਹੀ ਪਿਤਾ ਦੇ ਕੋਲ ਜਾ ਕੇ ਪ੍ਰਾਰਥਨਾ ਕਰਦਾ ਹੈ। ਸਾਰਿਆਂ ਨੂੰ ਭਿਜਵਾਤਾ ਅਤੇ ਉਹ ਸਮਾਂ ਆ ਗਿਆ। ਭੈਣੋ ਤੇ ਭਰਾਓ, ਤੁਹਾਡੇ ਜੀਵਨ 'ਚ ਸਮਾਂ ਹੋਣਾ ਚਾਹੀਦਾ। ਪਿਤਾ ਦੇ ਨਾਲ ਸਮਾਂ ਬਿਤਾਉਣ ਦੇ ਲਈ ਸਮਾਂ ਅਲੱਗ ਕਰੋ। ਉਹ ਸਮੇਂ ਜਦ ਆਉਂਦਾ, ਟੀਵੀ ਆਫ ਕਰ ਦਿਓ। ਉਹ ਸਮਾਂ ਆਉਂਦੇ ਹੀ ਗੁਆਂਢ ਦਾ ਕੋਈ ਵੀ ਆ ਜਾਏ, ਭੈਣ ਕਿਰਪਾ ਕਰਕੇ ਤੁਸੀਂ ਜਾ ਸਕਦੇ ਹੋ, ਇਹ ਮੇਰੇ ਪ੍ਰਾਰਥਨਾ ਦਾ ਸਮਾਂ ਹੈ। ਇਹ ਤੁਸੀਂ ਕਹਿਣਾ ਹੈ, ਚਾਹੇ ਦੋਸਤਾਂ ਨਾਲ ਹੋ, ਸੇਵਾ ਵਿੱਚ ਹੋ ਜਾਂ ਕੁਝ ਵੀ ਕਰ ਰਹੇ ਹੋ। ਜੋ ਸਮਾਂ ਤੁਸੀਂ ਪਰਮੇਸ਼ਵਰ ਲਈ ਅਲੱਗ ਕੀਤਾ, ਉਹ ਸਮਾਂ ਆਉਂਦੇ ਹੀ ਸਭ ਕੁਝ ਨੂੰ ਕੀ ਕਰਨਾ? ਪੈਕਅਪ ਕਰਨਾ। ਇਹ ਸਮਾਂ ਆਪਣੇ ਪਰਮੇਸ਼ਵਰ ਦੇ ਨਾਲ ਮੈਂ ਬਿਤਾਉਣਾ ਹੈ। ਯੀਸ਼ੂ ਮਸੀਹ ਨੇ ਹਜ਼ਾਰਾਂ ਲੋਕਾਂ ਨੂੰ ਭਿਜਵਾ ਦਿੱਤਾ। ਪਿਆਰਿਓ, ਅੱਜ ਤੁਸੀਂ ਗੁਆਂਢੀ ਨੂੰ ਭੇਜ ਨਹੀਂ ਪਾ ਰਹੇ ਹੋ, ਨਾਲ ਦੇ ਮਿੱਤਰ ਨੂੰ ਭਿਜਵਾ ਨਹੀਂ ਪਾ ਰਹੇ ਹੋ, ਟੀਵੀ ਕੱਟ ਨਹੀਂ ਕਰ ਪਾ ਰਹੇ ਹੋ, ਫੋਨ ਤੇ ਫਾਲਤੂ ਦੀਆਂ ਗੱਲਾਂ ਕਰਦੇ ਹੋ, ਪ੍ਰਾਰਥਨਾ ਕਰਨ ਦਾ ਸਮਾਂ ਹੋਣ ਤੇ ਵੀ ਫੋਨ ਕੱਟ ਨਹੀਂ ਕਰਦੇ ਹੋ, ਸੈੱਲਫੋਨ ਕੱਟ ਨਹੀਂ ਪਾ ਰਹੇ ਹੋ। ਮੈਂ ਪੁੱਛਦਾ ਕਿ ਤੁਸੀਂ ਪਰਮੇਸ਼ਵਰ ਦੇ ਪ੍ਰਤੀ ਧੰਨਵਾਦੀ ਹੋ? ਪ੍ਰਭੂ ਯੀਸ਼ੂ ਮਸੀਹ ਕਿਉਂ ਆਪਣੇ ਪਿਤਾ ਨਾਲ ਸਮਾਂ ਬਿਤਾਉਣਾ ਚਾਹੁੰਦੇ ਸੀ? ਜਾਣਦੇ ਹੋ? ਅਦਭੁਤ ਕੰਮ ਕੀਤਾ, ਹਜ਼ਾਰਾਂ ਲੋਕਾਂ ਨੂੰ ਭੋਜਨ ਖਵਾਇਆ ਇਸ ਲਈ, ਅਤੇ ਜਾ ਕੇ ਮੈਂ ਆਪਣੇ ਪਿਤਾ ਦਾ ਧੰਨਵਾਦ ਕਰਨਾ ਹੈ। ਸਾਡੇ ਜੀਵਨ 'ਚ ਜਦ ਦੁੱਖ ਮੁਸੀਬਤ ਆ ਜਾਂਦੀ ਆ, ਪਰੇਸ਼ਾਨੀਆਂ ਮੁਸੀਬਤਾਂ ਆ ਜਾਂਦੀ ਆ ਅਤੇ ਆਰਥਿਕ ਸੰਕਟ ਜਦੋਂ ਆ ਜਾਂਦੇ ਆ, ਦੌੜਦੇ ਹੋਏ ਪਰਮੇਸ਼ਵਰ ਕੋਲ ਆਉਂਦੇ ਆ। ਜਦ ਵਿਆਹ ਨਹੀਂ ਹੋ ਰਿਹਾ ਸੀ, ਬੱਚੇ ਨਹੀਂ ਹੋ ਰਹੇ ਸੀ, ਹਰ ਇਤਵਾਰ ਨੂੰ ਸਮੇਂ ਤੇ ਚਰਚ ਜਾ ਰਹੇ ਸੀ। ਜਦ ਪਰਿਵਾਰ 'ਚ ਲੜਾਈਆਂ ਸੀ, ਮੇਲ ਮਿਲਾਪ ਨਹੀਂ ਸੀ, ਉਸ ਸਮੇਂ ਪ੍ਰਭੂ ਦੀ ਹਜ਼ੂਰੀ 'ਚ ਆ ਕੇ ਤੁਸੀਂ ਕਹਿ ਰਹੇ ਸੀ, ਪ੍ਰਭੂ ਪ੍ਰਭੂ ਤੁਸੀਂ ਕੀ ਕਰੋਗੇ ਮੈਨੂੰ ਨਹੀਂ ਪਤਾ, ਮੇਰੇ ਪਤੀ ਦੇ ਮਨ ਨੂੰ ਬਦਲ ਦਿਓ, ਮੇਰੀ ਪਤਨੀ ਦੇ ਮਨ ਨੂੰ ਬਦਲ ਦਿਓ, ਬੱਚੇ ਨਹੀਂ ਆ ਬੱਚੇ ਦੇ ਦਿਓ ਪ੍ਰਭੂ, ਨੌਕਰੀ ਨਹੀਂ ਆ ਨੌਕਰੀ ਦੇ ਦਿਓ ਪ੍ਰਭੂ।
ਮੇਰੇ ਬੱਚੇ ਵਿਰੋਧ ਕਰ ਰਹੇ ਆ, ਮੈਨੂੰ ਮਾਰਨ ਲਈ ਹੱਥ ਚੱਕ ਰਹੇ ਆ। ਬੱਚਿਆਂ ਨੂੰ ਸੁਧਾਰੋ, ਪਤੀ ਨੂੰ ਸੁਧਾਰੋ। ਬੜੀਆਂ ਪ੍ਰਾਰਥਨਾਵਾਂ ਕੀਤੀਆਂ। ਦੁੱਖਾਂ 'ਚ ਪ੍ਰਭੂ ਦੇ ਕੋਲ ਆਉਂਦੇ ਹੋ, ਇਹ ਤਾਂ ਸਹੀ ਆ। ਦੁੱਖ ਦੂਰ ਹੋਣ ਤੋਂ ਬਾਅਦ ਜਦ ਪ੍ਰਭੂ ਤੁਹਾਡੇ ਬੱਚਿਆਂ ਨੂੰ ਸੁਧਾਰ ਦੇਵੇ, ਪਤਨੀ ਨੂੰ ਸੁਧਾਰ ਦੇਵੇ, ਬੱਚਿਆਂ ਨੂੰ ਸੁਧਾਰ ਦੇਵੇ, ਨੌਕਰੀ ਦੇਣ ਤੋਂ ਬਾਅਦ, ਚੰਗਾ ਕਰਨ ਤੋਂ ਬਾਅਦ, ਵਿਆਹ ਕਰਵਾਉਣ ਤੋਂ ਬਾਅਦ, ਬੱਚੇ ਦੇਣ ਤੋਂ ਬਾਅਦ, ਤੁਹਾਡੇ ਦੁੱਖਾਂ ਨੂੰ ਦੂਰ ਕਰਨ ਤੋਂ ਬਾਅਦ, ਆਰਥਿਕ ਹਾਲਾਤ ਠੀਕ ਕਰਨ ਤੋਂ ਬਾਅਦ, ਤੁਹਾਡੀ ਆਤਮਿਕਤਾ ਕਿੱਥੇ ਗਈ ਆ? ਤੁਹਾਡੀ ਭਗਤੀ ਕਿੱਥੇ ਗਈ? ਕਿਉਂ ਪ੍ਰਭੂ ਤੋਂ ਦੂਰ ਹੋ ਰਹੇ ਹੋ? ਕਿਉਂ ਪ੍ਰਭੂ ਦੀ ਹਜ਼ੂਰੀ 'ਚ ਨਹੀਂ ਆ ਰਹੇ ਹੋ? ਕਾਰਨ ਕੀ ਆ? ਬ੍ਰਦਰ, ਨੌਕਰੀ ਮਿਲੀ ਨਾ ਬ੍ਰਦਰ, ਇਸ ਲਈ ਸਮੇਂ ਨਹੀਂ ਮਿਲ ਪਾ ਰਿਹਾ। ਨੌਕਰੀ ਕਿਹਨੇ ਦਿੱਤੀ ਆ? ਪ੍ਰਭੂ ਨੇ। ਭੈਣ, ਚਰਚ ਕਿਉਂ ਨਹੀਂ ਆ ਰਹੇ? ਕੀ ਕਰੀਏ ਜੀ, ਬੱਚੇ 'ਚ ਸਾਰਾ ਸਮਾਂ ਨਿਕਲ ਰਿਹਾ ਹੈ, ਕੀ ਕਰ ਸਕਦੇ ਹਾਂ? ਬੱਚਾ ਕਿਹਨੇ ਦਿੱਤਾ? ਪਰਮੇਸ਼ਵਰ ਨੇ। ਕਿਉਂ ਨਹੀਂ ਆ ਰਹੇ? ਦੋਨੇ ਸ਼ਿਫਟ ਕਰ ਰਹੇ ਹਾਂ ਬ੍ਰਦਰ। ਸਿਹਤ ਕਿਹਨੇ ਦਿੱਤੀ? ਪਰਮੇਸ਼ਵਰ ਨੇ। ਜਿੰਨੇ ਸਿਹਤ ਦਿੱਤੀ ਉਸ ਨੂੰ ਛੱਡ ਕੇ, ਜਿਸ ਪਰਮੇਸ਼ਵਰ ਨੇ ਚੰਗਾਈ ਦਿੱਤੀ ਉਸ ਨੂੰ ਛੱਡ ਕੇ, ਜਿਸ ਨੇ ਨੌਕਰੀ ਦਿੱਤੀ ਉਸ ਨੂੰ ਛੱਡ ਕੇ, ਵਿਆਹ ਕਰਵਾਇਆ ਉਸ ਪਰਮੇਸ਼ਵਰ ਨੂੰ ਛੱਡ ਕੇ, ਸੰਤਾਨ ਦਿੱਤੀ ਉਸ ਪਰਮੇਸ਼ਵਰ ਨੂੰ ਛੱਡ ਕੇ, ਨੌਕਰੀ ਵਿੱਚ ਹੀ, ਬੱਚਿਆਂ ਵਿੱਚ ਹੀ, ਕਾਰੋਬਾਰ ਦੇ ਵਿੱਚ ਹੀ ਤੁਸੀਂ ਡੁੱਬ ਗਏ ਹੋ। ਕਿੰਨਾ ਸਮਾਂ ਲਾਏਗਾ ਪਰਮੇਸ਼ਵਰ ਜੋ ਦਿੱਤਾ ਵਾਪਸ ਲੈਣ ਦੇ ਲਈ? ਧਰਮੀ ਅਯੂਬ ਨੂੰ ਆਪਣੇ ਜੀਵਨ 'ਚ ਜਦ ਪ੍ਰੀਖਿਆਵਾਂ 'ਚੋਂ ਨਿਕਲਣਾ ਪਿਆ ਤਾਂ ਕਿੰਨਾ ਸਮਾਂ ਲੱਗਿਆ ਅਯੂਬ ਨੂੰ ਸਭ ਗਵਾਉਣ ਦੇ ਲਈ? ਬੋਲੋ, ਕਿੰਨਾ ਲੱਗਿਆ? ਇੱਕ ਧਰਮੀ ਵਿਅਕਤੀ ਨੇ ਆਪਣੇ ਜੀਵਨ ਦੇ ਸਾਰੇ ਧਨ ਨੂੰ ਗਵਾ ਲਿਆ, ਸਿਹਤ ਗਵਾ ਲਈ, ਬੱਚੇ ਤੇ ਨੌਕਰ ਚਾਕਰ ਵੀ ਚਲੇ ਗਏ। ਸਭ ਕੁਝ ਗਵਾਉਣ ਦੇ ਲਈ ਕਿੰਨਾ ਸਮਾਂ ਲੱਗਿਆ? ਇੱਕ ਧਰਮੀ ਵਿਅਕਤੀ ਜਦੋਂ ਆਪਣੇ ਜੀਵਨ ਦੀ ਪ੍ਰੀਖਿਆਵਾਂ ਚੋਂ ਨਿਕਲ ਰਿਹਾ ਸੀ, ਇੱਕ ਹੀ ਦਿਨ 'ਚ ਸਭ ਚਲਾ ਗਿਆ। ਪਾਪ ਦਾ ਜੀਵਨ ਜੀਣ ਵਾਲੇ ਅਸੀਂ, ਪਰਮੇਸ਼ਵਰ ਤੋਂ ਦੂਰ ਰਹਿਣ ਵਾਲੇ ਅਸੀਂ, ਪਰਮੇਸ਼ਵਰ ਦੀ ਪਰਵਾਹ ਕੀਤੇ ਬਿਨਾਂ ਜੀਣ ਵਾਲੇ ਅਸੀਂ, ਪਰਮੇਸ਼ਵਰ ਦੀ ਦਿੱਤੀ ਆਸ਼ੀਸ਼ ਨੂੰ ਸਿਹਤ ਦਾ ਸਹਾਰਾ ਲੈ ਕੇ ਅੱਜ ਅਸੀਂ ਪਰਮੇਸ਼ਵਰ ਨੂੰ ਛੱਡ ਕੇ ਗਲਤ ਕੰਮ ਕਰਨ ਵਾਲੇ ਅਸੀਂ। ਜੇ ਪਰਮੇਸ਼ਵਰ ਨੂੰ ਗੁੱਸਾ ਚੜਾਉਂਗੇ ਤਾਂ ਉਹ ਪਰਮੇਸ਼ਵਰ ਅਗਰ ਗੁੱਸੇ 'ਚ ਆ ਗਿਆ ਤਾਂ ਕਿੰਨਾ ਸਮਾਂ ਲੱਗੇਗਾ ਤੁਹਾਡੀ ਜਾਨ ਨੂੰ ਪਰਮੇਸ਼ਵਰ ਲੈਣ ਦੇ ਲਈ? ਤੁਹਾਡੀ ਨੌਕਰੀ ਖੋਹਣ ਨੂੰ ਕਿੰਨਾ ਸਮਾਂ ਪਰਮੇਸ਼ਵਰ ਨੂੰ ਲੱਗੇਗਾ? ਕਿੰਨਾ ਸਮਾਂ ਲੱਗੇਗਾ ਉਹ ਸਿਹਤ ਵਾਪਸ ਲੈਣ ਦੇ ਲਈ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤੀ ਹੈ? ਧੰਨਵਾਦੀ ਜੀਵਨ ਜੀਓ। ਜਦੋਂ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ, ਜਦ ਤੁਹਾਡੇ ਜੀਵਨ ਨੂੰ ਧੰਨ ਕਰ ਦੇਵੇ, ਤਦ ਪਰਮੇਸ਼ਵਰ ਤੋਂ ਦੂਰ ਨਾ ਹੋਵੋ। ਧੰਨਵਾਦੀ ਹੋ ਕੇ ਹੋਰ ਵੀ ਪ੍ਰਭੂ ਦੇ ਨੇੜੇ ਰਵੋ। ਉਸ ਮਾਂ ਨੇ ਕੀ ਪ੍ਰਾਰਥਨਾ ਕੀਤੀ ਜਾਣਦੇ ਹੋ? ਮੇਰੇ ਪਤੀ ਦੀ ਸਰਜਰੀ ਹੋਣ ਵਾਲੀ ਆ, ਅਗਰ ਉਹ ਸਕਸੈਸ ਹੋ ਗਈ ਤਾਂ ਉੱਠ ਕੇ ਚੱਲ ਪਾਏਗਾ, ਕੰਮ ਕਰ ਪਾਏਗਾ। ਅਗਰ ਫੇਲ ਹੋ ਗਈ ਤਾਂ ਸਾਰੀ ਜ਼ਿੰਦਗੀ ਬਿਸਤਰ ਤੇ ਪਿਆ ਰਹੇਗਾ। ਪਿਤਾ, ਮੈਂ ਧੰਨਵਾਦੀ ਹੋ ਕੇ ਦਸ਼ਵਾਂਸ਼ ਤੋਂ ਵੱਧ ਕੇ 20% ਦੇਣ ਦੀ ਮੈਂ ਆਸ ਕਰ ਰਹੀ ਹਾਂ। ਪਿਤਾ, ਚਮਤਕਾਰ ਕਰੋ।
ਪਿਤਾ ਨੇ ਅਦਭੁਤ ਕੰਮ ਕੀਤਾ, ਆਪਰੇਸ਼ਨ ਸਫਲ ਹੋ ਗਿਆ। ਧੰਨਵਾਦੀ ਹੋ ਕੇ ਉਸਨੇ ਕੀ ਕੀਤਾ? 20% ਪਰਮੇਸ਼ਵਰ ਨੂੰ ਉਸਨੇ ਦੇ ਦਿੱਤਾ। ਬਾਰ-ਬਾਰ ਦੇਣ ਲੱਗੀ। ਫਿਰ ਤੋਂ ਯਾਦ ਕਰਵਾ ਰਿਹਾ ਹਾਂ, ਸਾਡਾ ਆਪਰੇਸ਼ਨ ਨਹੀਂ ਹੋਇਆ, ਅਸੀਂ ਤੰਦਰੁਸਤ ਹਾਂ, ਅਸੀਂ ਜਿਉਂਦੇ ਹਾਂ, ਅਸੀਂ ਸਹੀ ਸਲਾਮਤ ਚੱਲ ਪਾ ਰਹੇ ਹਾਂ, ਅਸੀਂ ਹਸਪੀਟਲ ਨਹੀਂ ਹਾਂ। ਸਾਨੂੰ ਹੋਰ ਕਿੰਨਾ ਧੰਨਵਾਦ ਕਰਨਾ ਚਾਹੀਦਾ? ਸੋਚ ਕੇ ਵੇਖੋ। ਦੁੱਖਾਂ ਦੇ ਵਿੱਚ ਯੀਸ਼ੂ ਨੇ ਪ੍ਰਾਰਥਨਾ ਕੀਤੀ। ਜਦ ਪਰਮੇਸ਼ਵਰ ਨੇ ਦੁੱਖਾਂ ਨੂੰ ਦੂਰ ਕੀਤਾ, ਉਸ ਤੋਂ ਬਾਅਦ ਯੀਸ਼ੂ ਨੇ ਪਿਤਾ ਦੇ ਕੋਲ ਜਾ ਕੇ ਧੰਨਵਾਦ ਕੀਤਾ। ਇਹ ਤੁਹਾਡੇ ਅਤੇ ਮੇਰੇ ਲਈ ਅਦਭੁਤ ਸਿੱਖਿਆ ਹੈ। ਚੇਲੇ ਯੀਸ਼ੂ ਦੀ ਗੱਲ ਸੁਣ ਕੇ ਉਹ ਜਹਾਜ਼ 'ਚ ਯਾਤਰਾ ਕਰ ਰਹੇ ਸੀ, ਸਮੁੰਦਰ ਦੇ ਉਸ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਦੀ ਯਾਤਰਾ ਯੀਸ਼ੂ ਦੇ ਅਨੁਸਾਰ ਸੀ। ਉਹ ਜਾ ਰਹੇ ਸੀ ਪ੍ਰਭੂ ਦੇ ਕਹੇ ਅਨੁਸਾਰ। ਉਹ ਜੋ ਕਰ ਰਹੇ ਸੀ ਪ੍ਰਭੂ ਦੇ ਅਨੁਸਾਰ ਸੀ। ਗੌਰ ਕਰੋ, ਆਤਮਿਕ ਜੀਵਨ ਜੀਣ ਦੇ ਸਮੇਂ, ਆਤਮਿਕ ਯਾਤਰਾ ਕਰਦੇ ਸਮੇਂ, ਵਚਨ ਦੇ ਅਨੁਸਾਰ ਚੱਲਦੇ ਸਮੇਂ, ਧਰਮੀ ਹੋ ਕੇ ਚੱਲਦੇ ਸਮੇਂ, ਤੁਹਾਡੀ ਨੌਕਰੀ 'ਚ ਹੋ ਸਕਦਾ, ਕਾਰੋਬਾਰ 'ਚ ਹੋ ਸਕਦਾ ਹੈ, ਤੁਹਾਡੇ ਪਰਿਵਾਰ 'ਚ ਹੋ ਸਕਦਾ, ਵਿਅਕਤੀਗਤ ਜੀਵਨ ਦੇ ਵਿੱਚ ਹੋ ਸਕਦਾ ਹੈ। ਸੰਸਾਰ ਨੂੰ, ਪਾਪ ਨੂੰ, ਜਦ ਸਾਰੀਆਂ ਗਲਤ ਗੱਲਾਂ ਨੂੰ ਛੱਡ ਕੇ ਪਰਮੇਸ਼ਵਰ ਦੇ ਅਨੁਸਾਰ ਜੀਂਦੇ ਹੋ, ਦੁੱਖ ਆਉਣਗੇ, ਕਲੇਸ਼ ਆਉਣਗੇ, ਪਰੇਸ਼ਾਨੀਆਂ ਆਉਣਗੀਆਂ, ਮੁਸ਼ਕਲਾਂ ਵੀ ਆਉਣਗੀਆਂ। ਕਈ ਸਮੱਸਿਆਵਾਂ ਇੱਕ ਹੀ ਵਾਰ 'ਚ ਲਹਿਰਾਂ ਦੀ ਤਰ੍ਹਾਂ ਉੱਠਣਗੀਆਂ। ਇਹ ਇੱਕ ਆਮ ਗੱਲ ਹੈ। ਹੋ ਸਕਦਾ ਅੱਜ ਵੀ ਤੁਸੀਂ ਵੀ ਇਸੇ ਹਾਲਾਤਾਂ 'ਚੋਂ ਨਿਕਲ ਰਹੇ ਹੋਵੋਗੇ। ਪ੍ਰਭੂ, ਮੇਰੇ ਜੀਵਨ 'ਚ ਸਮੱਸਿਆ ਕਿਉਂ ਆਈ? ਮੇਰੇ ਜੀਵਨ 'ਚ ਦੁੱਖ ਕਿਉਂ ਆਇਆ? ਅਚਾਨਕ ਮੇਰੀ ਨੌਕਰੀ ਕਿਉਂ ਚਲੀ ਗਈ? ਕਿਉਂ ਅਚਾਨਕ ਮੇਰੇ ਪਤੀ ਤੇ ਮੇਰੇ ਵਿਚਕਾਰ ਝਗੜਾ ਹੋ ਗਿਆ? ਕਿਉਂ ਅਚਾਨਕ ਮੇਰੀ ਸਿਹਤ ਖਰਾਬ ਹੋ ਗਈ? ਮੇਰੇ ਆਰਥਿਕ ਹਾਲਾਤ ਕਿਉਂ ਇਸ ਤਰ੍ਹਾਂ ਵਿਗੜ ਗਏ? ਮੈਨੂੰ ਸਮਝ ਨਹੀਂ ਆ ਰਿਹਾ ਕੁਝ ਵੀ ਪ੍ਰਭੂ। ਸ਼ਾਇਦ ਤੁਸੀਂ ਐਸੇ ਹਾਲਾਤਾਂ ਚੋਂ ਨਿਕਲ ਰਹੇ ਹੋ। ਤੁਹਾਡੇ ਆਲੇ ਦੁਆਲੇ ਦਾ ਜੋ ਵਾਤਾਵਰਣ ਸ਼ਾਂਤ ਸੀ, ਅਚਾਨਕ ਰੌਲੇ ਅਤੇ ਗੜਬੜੀ ਦੇ ਨਾਲ ਭਰ ਗਿਆ ਹੈ। ਇਸ ਤਰ੍ਹਾਂ ਕਿਉਂ ਹੋ ਰਿਹਾ, ਤੁਹਾਨੂੰ ਸਮਝ ਨਹੀਂ ਆ ਰਿਹਾ। ਮੈਂ ਤਾਂ ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲ ਰਿਹਾ ਹਾਂ, ਪ੍ਰਾਰਥਨਾ ਵੀ ਕਰ ਰਿਹਾ ਹਾਂ, ਵਚਨ ਵੀ ਪੜ੍ਹ ਰਿਹਾ ਹਾਂ, ਪ੍ਰਭੂ ਦੇ ਸੇਵਕਾਈ 'ਚ ਵੀ ਹਿੱਸਾ ਲੈ ਰਿਹਾ ਹਾਂ ਨਾ, ਮੈਂ ਤਾਂ ਸੰਗਤੀ ਦੇ ਵਿੱਚ ਵੀ ਲਗਾਤਾਰ ਜਾ ਰਿਹਾ ਹਾਂ ਨਾ, ਫਿਰ ਕਿਉਂ ਮੇਰੇ ਜੀਵਨ 'ਚ, ਮੇਰੇ ਕਾਰੋਬਾਰ 'ਚ, ਮੇਰੀ ਖੇਤੀ, ਮੇਰੇ ਧੰਦੇ, ਮੇਰੀ ਕਿਸਾਨੀ 'ਚ ਕਿਉਂ ਇਹ ਮੁਸ਼ਕਲ ਆ ਗਈ? ਮੈਨੂੰ ਸਮਝ ਨਹੀਂ ਆ ਰਿਹਾ। ਉਸ ਦਿਨ ਚੇਲੇ ਵੀ ਪ੍ਰਭੂ ਦੇ ਕਹੇ ਅਨੁਸਾਰ, ਪ੍ਰਭੂ ਦੀ ਇੱਛਾ ਦੇ ਅਨੁਸਾਰ ਹੀ ਬੇੜੀ 'ਚ ਯਾਤਰਾ ਕਰ ਰਹੇ ਸੀ। ਉਸ ਦਿਨ ਕੀ ਹੋਇਆ ਜਾਣਦੇ ਹੋ? ਲਹਿਰਾਂ ਉੱਠ ਗਈਆਂ, ਸਮੁੰਦਰ ਦੀਆਂ ਲਹਿਰਾਂ ਉੱਠਣ ਲੱਗੀਆਂ। ਜਦੋਂ ਲਹਿਰਾਂ ਉੱਠਣ ਲੱਗੀਆਂ ਤਾਂ ਚੇਲੇ ਬਹੁਤ ਡਰ ਗਏ। ਉਹ ਬੇੜੀ ਇੱਧਰ ਉੱਧਰ, ਉੱਧਰ ਇੱਧਰ ਡਗਮਗਾਉਣ ਲੱਗੀ। ਚੇਲੇ ਬਹੁਤ ਹੀ ਡਰ ਗਏ, ਸ਼ਾਇਦ ਅਸੀਂ ਮਰ ਜਾਂਗੇ। ਐਸੇ ਹਾਲਾਤ ਉੱਥੇ ਬਣੇ। ਸਾਡੀ ਕਹਾਣੀ ਖਤਮ ਆ। ਅਗਰ ਸਾਡੇ ਨਾਲ ਯੀਸ਼ੂ ਹੁੰਦਾ ਤਾਂ ਆਪਣੇ ਇੱਕ ਵਚਨ ਦੇ ਦੁਆਰਾ ਹਨੇਰੀ ਨੂੰ ਸ਼ਾਂਤ ਕਰ ਦਿੰਦਾ, ਪਰ ਅੱਜ ਯੀਸ਼ੂ ਸਾਡੇ ਨਾਲ ਨਹੀਂ ਆ।
ਇਸ ਸਮੁੰਦਰ ਦਾ ਸ਼ਾਂਤ ਹੋਣਾ ਬਹੁਤ ਹੀ ਮੁਸ਼ਕਲ ਆ। ਹੋ ਸਕਦਾ ਅੱਜ ਦੀ ਰਾਤ ਸਾਡੇ ਜੀਵਨ ਦੀ ਆਖਰੀ ਰਾਤ ਹੈ। ਹੋ ਸਕਦਾ ਸਾਡਾ ਕੰਮ ਹੋ ਜਾਏਗਾ। ਹੁਣ ਅਸੀਂ ਆਪਣੀ ਪਤਨੀ ਬੱਚਿਆਂ ਨੂੰ ਨਹੀਂ ਵੇਖ ਪਾਵਾਂਗੇ। ਸ਼ਾਇਦ ਸਾਡਾ ਕੰਮ ਹੋ ਗਿਆ। ਹਾਂ, ਸੋਚ ਰਹੇ ਸੀ ਉਹ, ਕਿਉਂਕਿ ਯੀਸ਼ੂ ਮਸੀਹ ਕੰਢੇ ਤੇ ਪਰਮੇਸ਼ਵਰ ਦੇ ਨਾਲ ਗੱਲਬਾਤ ਕਰ ਰਹੇ ਸੀ। ਯੀਸ਼ੂ ਮਸੀਹ ਨੂੰ ਬਾਅਦ ਚ ਲਿਆਵਾਂਗੇ ਸੋਚ ਕੇ ਚੇਲੇ ਬੇੜੀ 'ਚ ਚੜ੍ਹ ਗਏ ਸੀ। ਹੁਣ ਜੇ ਯੀਸ਼ੂ ਮਸੀਹ ਨੇ ਆਉਣਾ ਹੈ ਤਾਂ ਕਿਸ਼ਤੀ 'ਚ ਆਉਣਾ ਹੈ, ਹੋਰ ਕੋਈ ਆਉਣ ਦਾ ਰਸਤਾ ਨਹੀਂ ਆ। ਜੇ ਯੀਸ਼ੂ ਮਸੀਹ ਪਿੱਛੇ ਆ ਰਹੇ ਆ ਤਾਂ ਅਸੀਂ ਅੱਧੇ ਘੰਟੇ ਤੱਕ ਇੰਤਜ਼ਾਰ ਕਰਾਂਗੇ ਤਾਂ ਯੀਸ਼ੂ ਮਸੀਹ ਸਾਡੇ ਕੋਲ ਆ ਜਾਏਗਾ। ਇਸ ਲਈ ਸਮੁੰਦਰ ਨੂੰ ਆਗਿਆ ਦੇ ਕੇ ਸਾਨੂੰ ਬਚਾ ਲਏਗਾ, ਐਸਾ ਵਿਸ਼ਵਾਸ ਵੀ ਉਹਨਾਂ ਦੇ ਅੰਦਰ ਨਹੀਂ ਸੀ। ਵਜ੍ਹਾ ਇਹ ਸੀ ਕਿ ਯੀਸ਼ੂ ਦੂਰ ਦੂਰ ਤੱਕ ਦਿਖਾਈ ਨਹੀਂ ਦੇ ਰਹੇ ਸੀ ਅਤੇ ਆਉਣ ਦੀ ਸੰਭਾਵਨਾ ਵੀ ਨਹੀਂ ਸੀ। ਅਤੇ ਉਹਨਾਂ ਨੂੰ ਕੀ ਲੱਗ ਰਿਹਾ ਸੀ? ਇਹ ਉੱਠ ਰਹੀਆਂ ਲਹਿਰਾਂ ਸਾਨੂੰ ਡੁਬਾ ਦੇਣਗੀਆਂ। ਇਹ ਡਰ ਉਹਨਾਂ ਤੇ ਛਾ ਗਿਆ। ਅੱਜ ਕੋਈ ਸਾਡੇ ਵਿਚਕਾਰ ਹੈ? ਬ੍ਰਦਰ, ਮੇਰੇ ਆਲੇ ਦੁਆਲੇ ਦੀ ਸਮੱਸਿਆ ਤੁਸੀਂ ਨਹੀਂ ਜਾਣਦੇ, ਉਹ ਮੈਨੂੰ ਘਬਰਾਹਟ ਚ ਪਾ ਰਹੀਆਂ ਹੈ। ਮੇਰੇ ਆਲੇ ਦੁਆਲੇ ਦੇ ਲੋਕ ਇੰਨੇ ਖਤਰਨਾਕ ਬਣ ਗਏ ਹੈ ਕਿ ਮੇਰੇ ਨਾਸ਼ ਨੂੰ ਚਾਹ ਰਹੇ ਆ, ਮੇਰੀ ਬਰਬਾਦੀ ਚਾਹ ਰਹੇ ਆ। ਮੈਂ ਕਦ ਮਰਾਂਗਾ ਉਹ ਵੇਖ ਰਹੇ ਆ। ਮੇਰੇ ਜੀਵਨ ਦੇ ਵਿੱਚ ਜੋ ਨਹੀਂ ਹੋਣਾ ਉਹ ਚਾਹ ਰਹੇ ਆ। ਮੇਰੀ ਨੌਕਰੀ ਛੁਡਵਾਉਣਾ ਚਾਹੁੰਦੇ ਆ, ਮੇਰੀ ਆਮਦਨ ਨੂੰ ਖੋਹ ਲੈਣਾ ਚਾਹੁੰਦੇ ਆ। ਮੇਰੇ ਆਲੇ ਦੁਆਲੇ ਦੇ ਲੋਕ ਆ ਜਾਂ ਫਿਰ ਆਲੇ ਦੁਆਲੇ ਦੀਆਂ ਪਰਿਸਥਿਤੀਆਂ ਹੈ। ਇਹ ਮੇਰੇ ਉਲਟ ਹੈ, ਇਸ ਲਈ ਲੱਗ ਰਿਹਾ ਹੈ ਸ਼ਾਇਦ ਮੇਰੇ ਲਈ ਜੀਣਾ ਬੜਾ ਮੁਸ਼ਕਿਲ ਹੈ, ਇਹਨਾਂ ਤੇ ਜਿੱਤ ਪਾਉਣੀ ਮੁਸ਼ਕਿਲ ਆ। ਪਤਾ ਨਹੀਂ ਕਿਉਂ ਮੈਨੂੰ ਲੱਗ ਰਿਹਾ ਮੇਰਾ ਕੰਮ ਹੋ ਗਿਆ, ਸ਼ਾਇਦ ਅੱਗੇ ਨਹੀਂ ਵੱਧ ਪਾਵਾਂਗਾ। ਇਸ ਪਰਿਸਥਿਤੀ ਤੇ ਜਿੱਤ ਪਾ ਕੇ ਸ਼ਾਇਦ ਜਿਸ ਮੰਜ਼ਿਲ ਤੇ ਪਹੁੰਚਣਾ ਹੈ ਉੱਥੇ ਨਹੀਂ ਪਹੁੰਚ ਪਾਵਾਂਗਾ। ਪਰ ਬ੍ਰਦਰ, ਮੈਂ ਕੀ ਕੀਤਾ ਹੈ? ਮੈਂ ਕਿਹਦੇ ਨਾਲ ਧੋਖਾ ਕੀਤਾ? ਮੈਂ ਕਿਹਦਾ ਬੁਰਾ ਕੀਤਾ? ਕਿਹਦੇ ਨਾਲ ਮੈਂ ਗਲਤ ਕੀਤਾ ਹੈ? ਮੈਂ ਆਪਣੇ ਜੀਵਨ 'ਚ ਕਿਸੇ ਨੂੰ ਧੋਖਾ ਨਹੀਂ ਦਿੱਤਾ, ਗਲਤ ਨਹੀਂ ਕੀਤਾ, ਪਰ ਮੇਰੇ ਜੀਵਨ ਦੇ ਸਾਰੇ ਹਾਲਾਤ ਮੇਰੇ ਉਲਟ ਕਿਉਂ ਹੋ ਗਏ ਆ? ਸਾਰੀਆਂ ਮੁਸੀਬਤਾਂ ਮੇਰੇ ਤੇ ਆ ਗਈਆਂ, ਵੱਡਾ ਪਹਾੜ ਮੇਰੇ ਤੇ ਢਹਿ ਗਿਆ। ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਕੰਮ ਖਤਮ ਆ? ਤਾਂ ਫਿਰ ਸੁਣੋ, ਚੇਲੇ ਸੋਚ ਰਹੇ ਸੀ ਸਾਡੀ ਕਹਾਣੀ ਖਤਮ ਆ, ਸਾਡਾ ਕੰਮ ਹੋ ਗਿਆ। ਇਸ ਤਰ੍ਹਾਂ ਜਦ ਸੋਚ ਰਹੇ ਸੀ ਤਾਂ ਯੀਸ਼ੂ ਦੇ ਕੋਲ ਆਉਣ ਦਾ ਚਾਂਸ ਨਹੀਂ ਸੀ, ਨਾ ਕੁਝ ਉਹ ਸੋਚ ਪਾ ਰਹੇ ਸੀ। ਹੁਣ ਪ੍ਰਭੂ ਸਾਨੂੰ ਕਿਵੇਂ ਜੀਵਨ ਦੇਗਾ, ਕਿਵੇਂ ਸਾਨੂੰ ਬਚਾਏਗਾ ਅਤੇ ਸਮੁੰਦਰ ਨੂੰ ਕਿਸ ਤਰ੍ਹਾਂ ਸ਼ਾਂਤ ਕਰੇਗਾ ਅਤੇ ਸਾਨੂੰ ਕਿਸ ਤਰ੍ਹਾਂ ਕੰਢੇ ਪਹੁੰਚਾਏਗਾ। ਕਈ ਸਵਾਲ ਜਦ ਮਨ 'ਚ ਆ ਰਹੇ ਸੀ। ਆ ਗਿਆ ਪ੍ਰਭੂ। ਕੌਣ? ਮੁਸ਼ਕਲ 'ਚ ਬਚਾਉਣ ਵਾਲਾ, ਉਸ ਦਾ ਨਾਮ ਪ੍ਰਭੂ ਯੀਸ਼ੂ ਮਸੀਹ ਹੈ। ਆ ਗਿਆ। ਕਿਵੇਂ ਆਇਆ ਦੱਸੋ? ਪਾਣੀ ਦੇ ਉੱਪਰ ਚੱਲਦੇ ਹੋਏ ਆ ਗਿਆ। ਪਿਆਰਿਓ, ਪਿਆਰੇ, ਉਹਨਾਂ ਨੇ ਬਿਲਕੁਲ ਵੀ ਸੋਚਿਆ ਨਹੀਂ ਸੀ, ਹਾਂ, ਕਿ ਯੀਸ਼ੂ ਇਸ ਤਰ੍ਹਾਂ ਆਏਗਾ। ਭੈਣੋ ਅਤੇ ਭਰਾਵੋ, ਤੁਹਾਡੀ ਸਮੱਸਿਆ ਚਾਹੇ ਕੋਈ ਵੀ ਕਿਉਂ ਨਾ ਹੋਵੇ, ਉਹ ਤੁਹਾਨੂੰ ਮੁਸ਼ਕਿਲ ਲੱਗ ਰਹੀ ਹੋਏਗੀ, ਪਰ ਆਏਗਾ ਕੌਣ? ਤੁਹਾਨੂੰ ਜਾਨ ਤੋਂ ਵੱਧ ਪਿਆਰ ਕਰਨ ਵਾਲਾ ਤੁਹਾਡਾ ਮੁਕਤੀਦਾਤਾ, ਤੁਹਾਡਾ ਪਰਮੇਸ਼ਵਰ ਰਾਖਾ ਆਏਗਾ। ਜਿਸ ਰਾਹ ਤੋਂ ਸੋਚਿਆ ਨਹੀਂ, ਐਸੀ ਰਾਹ ਤੋਂ ਆਏਗਾ। ਜਦੋਂ ਸੋਚਿਆ ਨਹੀਂ, ਉਸ ਸਮੇਂ ਆਏਗਾ, ਪਰ ਜ਼ਰੂਰ ਆਏਗਾ। ਕਿਉਂ ਜਾਣਦੇ ਹੋ? ਤੁਹਾਨੂੰ ਬਚਾਉਣ ਲਈ। ਜਾਣਦੇ ਹੋ ਕਿਉਂ ਤੁਹਾਨੂੰ ਬਚਾਉਣ ਲਈ? ਕਿਉਂਕਿ ਤੁਹਾਡੇ ਆਲੇ ਦੁਆਲੇ ਦੇ ਮਾੜੇ ਹਾਲਾਤਾਂ ਨੂੰ, ਵਿਪਰੀਤ ਹਾਲਾਤਾਂ ਨੂੰ ਸ਼ਾਂਤ ਕਰਨ ਲਈ ਪਰਮੇਸ਼ਵਰ ਜਿਸ ਮੰਜ਼ਿਲ ਤੱਕ ਪਹੁੰਚਾਉਣਾ ਚਾਹੁੰਦਾ ਹੈ, ਉਸ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਮੇਰਾ ਯੀਸ਼ੂ ਜ਼ਰੂਰ ਆਏਗਾ। ਉਸ ਸਮੇਂ ਤੱਕ ਤੁਸੀਂ ਆਪਣੇ ਵਿਸ਼ਵਾਸ ਨੂੰ ਬਚਾ ਕੇ ਰੱਖੋ, ਵਿਸ਼ਵਾਸ ਦੀ ਰਾਖੀ ਕਰੋ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਅੱਜ ਸਿੱਧੇ ਅਤੇ ਸਪਸ਼ਟ ਗੱਲਾਂ ਕੀਤੀਆਂ, ਅਸੀਂ ਡਰਨਾ ਨਹੀਂ ਆ। ਤੁਸੀਂ ਹਰ ਇੱਕ ਨਾਲ ਗੱਲ ਕੀਤੀ, ਇਸ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਕਈ ਵਾਰ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡੇ ਆਲੇ ਦੁਆਲੇ ਸਭ ਉਲਟ ਹੋ ਰਿਹਾ ਹੈ। ਅਸਲ 'ਚ ਜੋ ਕੁਝ ਵੀ ਹੁੰਦਾ ਹੈ, ਉਹ ਸਾਨੂੰ ਕਿਨਾਰੇ ਤੱਕ ਪਹੁੰਚਾਉਣ ਲਈ ਹੁੰਦਾ ਹੈ, ਸਾਨੂੰ ਬਚਾਉਣ ਦੇ ਲਈ ਪ੍ਰਭੂ, ਸਾਨੂੰ ਆਨੰਦਿਤ ਕਰਨ ਦੇ ਲਈ। ਪ੍ਰਭੂ, ਤੁਸੀਂ ਉਸ ਨੂੰ ਆਗਿਆ ਦਿੱਤੀ, ਅਸੀਂ ਇਸ ਨੂੰ ਗਲਤ ਸਮਝਦੇ ਆਏ ਹਾਂ, ਇਸ ਲਈ ਸਾਨੂੰ ਮਾਫ ਕਰੋ ਪਿਤਾ, ਸ਼ਮਾ ਕਰ ਦਿਓ ਪਿਤਾ, ਮਾਫ ਕਰ ਦਿਓ ਪਿਤਾ। ਪਤਰਸ ਦੀ ਤਰ੍ਹਾਂ ਅਸੰਭਵ ਨੂੰ ਵੇਖਣਾ ਸੋਚ ਕੇ ਅਸੰਭਵ ਨੂੰ ਸੰਭਵ ਕਰ ਸਕੇ, ਐਸਾ ਵਿਸ਼ਵਾਸ ਸਾਨੂੰ ਦੇ ਦਿਓ। ਬੋਏ ਗਏ ਇਸ ਵਚਨ ਨੂੰ ਹਰ ਇੱਕ ਦੇ ਮਨਾਂ 'ਚ ਫਲਵੰਤ ਕਰਕੇ ਪਿਤਾ, ਡਰ ਤੋਂ ਬਿਨਾ, ਭੈ ਤੋਂ ਬਿਨਾ, ਦਲੇਰੀ ਦੇ ਨਾਲ, ਸੁਰੱਖਿਆ ਦੇ ਨਾਲ ਹਰ ਇੱਕ ਜਨ ਪਿਤਾ ਤੁਹਾਡੇ ਖੰਭਾਂ ਥੱਲੇ ਜੀ ਸਕੇ, ਐਸਾ ਅਨੁਗ੍ਰਹਿ ਕਰ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।